ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਦੀ ਪੌੜੀ ਹੈ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਆਓ ਇਸ ਪੌੜੀ ਦੇ ਅਰਥ vichar ਕਰੀਏ। ਤੀਰਥ ਨਾਵਾਂ ਜੇ ਤਿਸ ਭਾਵਾਂ। ਪਹਿਲੀ ਗੱਲ ਕਿ ਤੀਰਥ ਸ਼ਬਦ ਦਾ ਅਸਲ ਅਰਥ ਕੀ ਹੈ, ਇਹ ਅਰਥ ਸਾਡੇ ਸਭ ਦੇ ਸਮਝ ਵਿੱਚ ਹੋਣਾ ਚਾਹੀਦਾ ਹੈ। ਦੁਨੀਆ ਵਿੱਚ ਭਾਵੇਂ ਬਹੁਤ ਸਾਰੇ ਤੀਰਥ ਅਸਥਾਨ ਹਨ, ਪਰ ਤੀਰਥ ਸ਼ਬਦ ਦਾ ਅਰਥ ਅਤੇ ਸਭ ਤੀਰਥ ਅਸਥਾਨਾਂ ਦਾ ਮਤਲਬ ਇੱਕੋ ਹੀ ਹੈ। ਤੀਰ ਦਾ ਮਤਲਬ ਹੈ ਕਿਨਾਰਾ ਅਤੇ ਤੀਰਥ ਦਾ ਅਰਥ ਹੈ ਉਹ ਕਿਨਾਰਾ ਜਿੱਥੋਂ ਪਾਰ ਜਾਇਆ ਜਾ ਸਕੇ। ਪਰ ਤੀਰਥ ਸ਼ਬਦ ਦਾ ਅਰਥ ਹੋਰ ਵੀ ਗਹਿਰਾ ਹੈ। ਤੀਰਥ ਸ਼ਬਦ ਦਾ ਅਰਥ ਹੈ ਜਿੱਥੋਂ ਮਨੁੱਖ ਆਪਣੇ ਜੀਵਨ ਦੇ ਆਰ ਪਾਰ ਵੇਖ ਸਕੇ, ਕਿਉਂਕਿ ਸੰਸਾਰ ਦਾ ਗਿਆਨ ਤਾਂ ਮਨੁੱਖ ਨੂੰ ਸੁੱਤੇ ਸਿੱਧ ਹੋ ਜਾਂਦਾ ਹੈ, ਪਰ ਜਿੱਥੋਂ ਨਿਰੰਕਾਰ ਦਾ ਗਿਆਨ ਮਿਲੇ, ਅਸਲ ਵਿੱਚ ਉਹ ਜਗ੍ਹਾ ਤੀਰਥ ਹੈ। ਜਿੱਥੋਂ ਗਿਆਨ ਦਾ ਸੋਮਾ ਫੁੱਟਦਾ ਹੈ, ਉਹ ਸਰੋਤ guru ਹੈ। guru ਹੀ ਤੀਰਥ ਹੈ। gurbani ਦਾ ਫਰਮਾਨ ਹੈ, ਗੁਰ ਪੌੜੀ ਬੇੜੀ guru, ਗੁਰ ਤੁਲਹਾ ਹਰ ਨਾਉ, ਗੁਰ ਸਰ ਸਾਗਰ ਬੋਥੋ, ਗੁਰ ਤੀਰਥ ਦਰਿਆਓ। ਬੋਹਥ ਦਾ ਅਰਥ ਹੈ ਜਹਾਜ਼, ਸਮੁੰਦਰੀ ਜਹਾਜ਼। guru ਸਭ ਕੁਝ ਹੈ। ਸਤਨਾਮ ਦੀ ਪੌੜੀ ਬੇੜੀ guru ਹੈ। guru ਹੀ ਵੱਡਾ ਸਾਗਰ ਹੈ। guru ਹੀ ਸਾਗਰ ਵਿੱਚ ਜਹਾਜ਼ ਹੈ। guru ਹੀ ਤੀਰਥ ਹੈ। ਤੀਰਥ ਉਹ ਪੁਰਖ ਹੈ ਜਿਸ ਨੇ ਆਪਣੇ ਆਤਮਿਕ ਗੁਣਾਂ ਦੇ ਜਵਾਹਰ ਮਾਨਕ ਪ੍ਰਗਟ ਕਰ ਲਏ ਹੋਣ। ਤੀਰਥ ਉਹ ਮਹਾਂਪੁਰਖ ਹੈ ਜੋ ਪਰਮਾਤਮਾ ਦੀ ਨਜ਼ਰ ਵਿੱਚ ਜਚ ਗਿਆ ਹੋਵੇ, ਭਾ ਗਿਆ ਹੋਵੇ। ਐਸਾ ਮਹਾਂਪੁਰਖ guru ਹੈ। guru ਦਾ ਮਤਲਬ ਹੈ ਜੋ ਹਨੇਰੇ ਤੋਂ ਪ੍ਰਕਾਸ਼ ਵਿੱਚ ਲੈ ਜਾਂਦਾ ਹੈ। ਇਕੱਲਾ ਸੰਸਾਰ ਹਨੇਰਾ ਹੈ। ਜੋ ਪੁਰਖ ਸੰਸਾਰ ਵਿੱਚੋਂ ਨਿਰੰਕਾਰ ਨੂੰ ਜਾਣ ਲੈਂਦਾ ਹੈ, ਉਹ ਪੁਰਖ guru ਹੈ। gurbani ਦਾ ਫਰਮਾਨ ਹੈ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਜਿੱਥੇ ਸਤਿਗੁਰੂ ਮਹਾਂਪੁਰਖ ਬੈਠਦਾ ਹੈ, ਉਹ ਜਗ੍ਹਾ ਵੀ ਤੀਰਥ ਬਣ ਜਾਂਦੀ ਹੈ।
ਕਿਉਂਕਿ guru ਉਸ ਜਗ੍ਹਾ ਉੱਤੇ ਐਸੇ ਚਿੰਨ੍ਹ ਛੱਡ ਜਾਂਦਾ ਹੈ, ਜੋ ਚਿੰਨ੍ਹ guru ਦੇ ਜਾਣ ਪਿੱਛੋਂ ਵੀ ਮਨੁੱਖਾਂ ਨੂੰ ਆਤਮ ਭਾਵ ਵਿੱਚ ਉਤਰ ਜਾਣ ਦੀ ਜਾਚ ਸਿਖਾਉਂਦੇ ਰਹਿੰਦੇ ਹਨ। ਕੁਝ ਖਾਸ ਗਹਿਰੀ ਨਜ਼ਰ ਵਾਲੇ ਲੋਕ ਕਿਸੇ ਤੀਰਥ ਅਸਥਾਨ ਦੇ ਚਿੰਨ੍ਹ ਇਸ਼ਾਰਿਆਂ ਵਿੱਚੋਂ ਹੀ guru ਦੀ ਸਿੱਖਿਆ ਨੂੰ ਜਾਣ ਲੈਂਦੇ ਹਨ ਜਾਂ ਜਾਣ ਸਕਦੇ ਹਨ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਸਾਡੇ ਦੇਸ਼ ਵਿੱਚ ਤੀਰਥ ਇਸ਼ਨਾਨ ਕਰਨ ਦਾ ਸੰਕਲਪ ਹੈ। ਅਸੀਂ ਭਾਰਤੀ ਲੋਕ ਤੀਰਥ ਯਾਤਰਾ ਜਾਂ ਤੀਰਥ ਇਸ਼ਨਾਨ ਕਰਨਾ ਆਖਦੇ ਹਾਂ। ਮੁਸਲਮਾਨ ਇਸ ਯਾਤਰਾ ਨੂੰ ਜ਼ਿਆਰਤ ਜਾਂ ਹਜ ਕਰਨਾ ਆਖਦੇ ਹਨ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। guru ਸਾਹਿਬ ਕਹਿੰਦੇ ਹਨ ਕਿ ਅਸੀਂ ਤੀਰਥ ਤੇ ਕਿਉਂ ਜਾਣਾ ਹੈ, ਇਹ ਪਤਾ ਹੋਣਾ ਚਾਹੀਦਾ ਹੈ। ਅਸੀਂ ਤੀਰਥ ਉੱਤੇ ਤਾਂ ਜਾਣਾ ਹੈ ਕਿ ਅਸੀਂ ਪਰਮਾਤਮਾ ਨੂੰ ਭਾ ਜਾਈਏ, ਪਰਮਾਤਮਾ ਦੀਆਂ ਨਜ਼ਰਾਂ ਵਿੱਚ ਜਚ ਜਾਈਏ, ਪਰਮਾਤਮਾ ਨਾਲ ਸਾਡੀ ਸਾਂਝ ਪੈ ਜਾਵੇ, ਅਸੀਂ ਉਸ ਦੇ ਘਰ ਵਿੱਚ ਪ੍ਰਵਾਨ ਹੋ ਜਾਈਏ। ਜੇਕਰ ਅਸੀਂ ਤੀਰਥ ਇਸ਼ਨਾਨ ਕਰਕੇ ਪਰਮਾਤਮਾ ਦੀ ਨਜ਼ਰ ਵਿੱਚ ਪ੍ਰਵਾਨ ਹੀ ਨਹੀਂ ਹੋਏ, ਤਾਂ ਫਿਰ ਕਾਹਦਾ ਤੀਰਥ ਇਸ਼ਨਾਨ? ਫਿਰ ਕੇਵਲ ਦੇਹੀ ਦਾ ਇਸ਼ਨਾਨ ਤਾਂ ਹੋ ਸਕਦਾ ਹੈ, ਪਰ ਤੀਰਥ ਇਸ਼ਨਾਨ ਨਹੀਂ ਹੋਵੇਗਾ। ਆਮ ਕਰਕੇ ਸਾਨੂੰ ਬਹੁਤ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਤੀਰਥ ਇਸ਼ਨਾਨ ਕਿਉਂ ਕਰਦੇ ਹਾਂ। ਸਾਨੂੰ ਬਸ ਇੰਨਾ ਕੁ ਪਤਾ ਹੈ ਕਿ ਅਸੀਂ ਉੱਥੋਂ ਆਪਣੀਆਂ ਮੰਗਾਂ ਪੂਰੀਆਂ ਕਰਨੀਆਂ ਹਨ, ਆਪਣੀਆਂ ਕਾਮਨਾਵਾਂ ਪੂਰੀਆਂ ਕਰਨੀਆਂ ਹਨ। ਅਸੀਂ ਧਨ ਪਦਾਰਥ ਸੰਸਾਰ ਦਾ ਬਹੁਤ ਕੁਝ ਮੰਗਣਾ ਹੈ। ਨਹੀਂ, ਇਹ ਗੱਲ ਨਹੀਂ। guru ਦਾ ਗਿਆਨ ਸਾਨੂੰ ਇਹ ਨਹੀਂ ਸਿਖਾਉਂਦਾ, ਕਿਉਂਕਿ ਸੰਸਾਰ ਵਿੱਚ ਤਾਂ ਅਸੀਂ ਹਾਂ ਹੀ। ਤੀਰਥ ਤੋਂ ਸੰਸਾਰ ਮੰਗਣ ਦੀ ਕੋਈ ਲੋੜ ਨਹੀਂ। ਸੰਸਾਰ ਤਾਂ ਸਗੋਂ ਓਨਾ ਇਕੱਠਾ ਹੁੰਦਾ ਜਾਵੇਗਾ ਜਿੰਨੇ ਅਸੀਂ ਚੋਰ, ਠੱਗ, ਪਾਪੀ ਹੁੰਦੇ ਜਾਵਾਂਗੇ। ਤੀਰਥ ਤੇ ਜਾਣ ਦਾ ਤਾਂ ਫਾਇਦਾ ਹੈ ਜੇਕਰ ਉੱਥੇ ਪਰਮਾਤਮਾ ਨੂੰ ਭਾ ਜਾਣ ਦੀ ਇੱਛਾ ਹੋਵੇ, ਪਰਮਾਤਮਾ ਹੋ ਜਾਣ ਦਾ ਸੰਕਲਪ ਕੀਤਾ ਜਾਵੇ, ਕਿਉਂਕਿ ਪਰਮਾਤਮਾ ਦਾ ਅਰਥ ਹੈ ਸਾਰੀ ਸ੍ਰਿਸ਼ਟੀ ਦਾ ਜੋੜ। ਜਿਹੜਾ ਮਨੁੱਖ ਪਰਮਾਤਮਾ ਨੂੰ ਜਾਣ ਗਿਆ, ਜੋ ਮਨੁੱਖ ਪਰਮਾਤਮਾ ਹੋ ਗਿਆ, ਉਸਨੇ ਸਭ ਪਾ ਲਿਆ। ਉਸਨੇ ਸੰਸਾਰ ਦੇ ਸਾਰੇ ਰਸਾਂ ਨੂੰ ਇੱਕੋ ਵਾਰੀ ਮਾਣ ਲਿਆ। ਉਸਨੇ ਨਿਰੰਕਾਰ ਦੇ ਰਹੱਸ ਨੂੰ ਜਾਣ ਲਿਆ। ਤੀਰਥ ਤੇ ਜਾਣ ਲੱਗੇ ਆਪਣੀ ਨਜ਼ਰ ਨੂੰ ਦੂਰ ਅੰਦੇਸੀ ਅਤੇ ਮਨ ਨੀਵਾਂ, ਮੱਤ ਨੂੰ ਉੱਚੀ ਕਰਕੇ ਜਾਣਾ, ਤਾਂ ਕਿ ਉਸ ਪਰਮਾਤਮਾ ਨੂੰ ਭਾ ਜਾਣ ਦਾ ਖਿਆਲ ਆ ਜਾਵੇ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਇੱਕ ਸਿੱਖ ਸੁਣੀ।
guru ਸਾਹਿਬ ਕਹਿੰਦੇ ਹਨ ਕਿ ਮੈਂ ਸਾਰੀ ਸ੍ਰਿਸ਼ਟੀ ਨੂੰ ਵੇਖਦਾ ਹਾਂ ਕਿ ਕਰਮ ਕਰਨ ਤੋਂ ਬਿਨਾਂ ਵੀ ਕੁਝ ਨਹੀਂ ਮਿਲਦਾ। ਆਖਰ ਕਰਮ ਤਾਂ ਕਰਨਾ ਹੀ ਪੈਂਦਾ ਹੈ। ਮਹਾਂਪੁਰਖ ਕਹਿੰਦੇ ਹਨ, ਪਰਮਾਤਮਾ ਪੂਰਨ ਵਿਸ਼ਰਾਮ ਵਿੱਚ ਹੈ, ਕੋਈ ਕੋਸ਼ਿਸ਼ ਉਸ ਤੱਕ ਨਹੀਂ ਪਹੁੰਚਦੀ। ਸਾਨੂੰ ਵੀ ਆਪਣੇ ਅੰਦਰ ਪਰਮਾਤਮਾ ਨੂੰ ਪਾਉਣ ਲਈ, ਪਰਮਾਤਮਾ ਦੇ ਗੁਣ ਹਾਸਲ ਕਰਨ ਲਈ ਸਹਿਜ ਵਿੱਚ ਵਿਸ਼ਰਾਮ ਅਵਸਥਾ ਵਿੱਚ ਹੋਣਾ ਪਵੇਗਾ। ਪਰ ਕੋਸ਼ਿਸ਼ ਨੂੰ ਛੱਡਣ ਲਈ ਵੀ ਤਾਂ ਕੋਸ਼ਿਸ਼ ਕਰਨੀ ਪੈਂਦੀ ਹੈ। ਅਸੀਂ ਪਾਠ ਕਰਦੇ ਹਾਂ, ਇਹ ਵੀ ਇੱਕ ਕੋਸ਼ਿਸ਼ ਹੈ। ਅਸੀਂ ਪੂਜਾ ਕਰਦੇ ਹਾਂ, Tirath ਤੇ ਇਸ਼ਨਾਨ ਕਰਨ ਜਾਂਦੇ ਹਾਂ, ਮਾਲਾ ਜਪਦੇ ਹਾਂ। ਸਾਡੇ ਇਹ ਕੀਤੇ ਕਰਮ ਸਭ ਸਾਡੇ ਕਰਮ ਹਨ, ਪਰ ਇਹ ਕਰਮ ਸੱਤ ਤੱਕ ਜਾਣ ਲਈ ਸਾਡਾ ਰਸਤਾ ਬਣਾਉਂਦੇ ਹਨ। ਇਹ ਕਰਮ ਸਾਡੇ ਲਈ ਸੱਚ ਤੱਕ ਜਾਣ ਦਾ ਪੁਲ ਬਣਾਉਂਦੇ ਹਨ। ਸਾਡੇ ਚੰਗੇ ਕਰਮ ਹੀ ਸਾਡਾ ਭਾਗ ਬਣਦੇ ਹਨ। ਜੇਕਰ ਕੋਈ ਮਨੁੱਖ guru ਦੇ ਦੱਸੇ ਮਾਰਗ ਤੇ ਚੱਲ ਪਵੇ, ਉਸ ਨੂੰ ਇਸ ਮਾਰਗ ਦੀ ਸਮਝ ਆ ਜਾਵੇ, ਤਾਂ ਸਿੱਖਣ ਵਾਲੇ ਦੀ ਸੁਰਤ ਵਿੱਚ ਗੁਣਾਂ ਦੇ ਹੀਰੇ, ਜਵਾਹਰ, ਮੋਤੀ ਚਮਕ ਪੈਂਦੇ ਹਨ। ਭਾਵ ਸੁਰਤ ਮਤ ਮੁੱਲਵਾਨ ਹੋ ਜਾਂਦੀ ਹੈ, ਚੇਤਨਤਾ ਜਾਗਣ ਲੱਗ ਪੈਂਦੀ ਹੈ, ਅਕਲ ਵਿੱਚ ਅਨਮੋਲ ਗੁਣ ਉਪਜ ਪੈਂਦੇ ਹਨ, ਸੱਚ ਦਾ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਝੂਠ ਦੀ ਪਾਲ ਡਿੱਗਣ ਲੱਗ ਪੈਂਦੀ ਹੈ। ਇਸ ਲਈ guru ਨਾਨਕ ਦੇਵ ਜੀ ਇਹ ਅਰਦਾਸ ਕਰਦੇ ਹਨ ਕਿ ਹੇ guru, ਮੈਨੂੰ ਉਹ ਸਮਝ ਬਖਸ਼, ਮੈਨੂੰ ਉਹ ਅਕਲ ਬਖਸ਼, ਜਿਸ ਨਾਲ ਮੈਂ ਉਸ ਮਾਲਕ ਨੂੰ ਯਾਦ ਰੱਖਾਂ ਜੋ ਸਭ ਨੂੰ ਪਾਲਦਾ ਹੈ, ਸਭ ਨੂੰ ਜੀਵਨ ਦੇ ਰਿਹਾ ਹੈ। ਉਸ ਮਾਲਕ ਦੀ ਯਾਦ ਵਿੱਚ ਮੇਰੇ ਜੀਵਨ ਦਾ ਸਾਰ ਹੈ। ਉਸ ਮਾਲਕ ਦੀ ਯਾਦ ਵਿੱਚ ਮੇਰੇ ਜੀਵਨ ਵਿੱਚ ਰਸ ਹੈ। ਉਸ ਮਾਲਕ ਨੂੰ ਭੁੱਲਿਆਂ ਮੇਰਾ ਜੀਵਨ ਮੁਰਦਾ ਹੋ ਜਾਂਦਾ ਹੈ, ਜੀਵਨ ਬੇਰਸਾ ਹੋ ਜਾਂਦਾ ਹੈ। gurbani ਦਾ ਫਰਮਾਨ ਹੈ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਉਹ ਕਿਹੜੀ ਲਹਿਰ ਸੀ ਜੋ ਜ਼ਿੰਦਗੀ ਦੇ ਸਾਰੇ ਬੰਧਨ ਤੋੜ ਗਈ, ਜੰਜੀਰਾਂ ਤੋੜ ਗਈ? ਅਸਲ ਵਿੱਚ ਉਹ ਲਹਿਰ ਗਿਆਨ ਦੀ ਲਹਿਰ ਸੀ। ਗਿਆਨ ਦੀ ਲਹਿਰ ਮੱਤ ਵਿੱਚ ਹੀਰੇ, ਜਵਾਹਰ, ਮੋਤੀ ਪ੍ਰਗਟ ਕਰ ਦਿੰਦੀ ਹੈ। ਗੁਰਾ ਇੱਕ ਦੇਹ ਬੁਝਾਈ, ਗਿਆਨ guru ਤੋਂ ਮਿਲਦਾ ਹੈ। Tirath ਉੱਤੋਂ ਵੀ ਅਸੀਂ guru ਨੂੰ ਲੱਭਣਾ ਹੈ। ਕੋਈ Tirath guru ਨਹੀਂ, ਗਿਆਨ guru ਹੈ, ਪਰ ਹਰ Tirath ਦੇ ਨਕਸ਼ੇ ਵਿੱਚ guru ਦਾ ਗਿਆਨ ਛੁਪਿਆ ਹੋਇਆ ਹੈ। ਲੋੜ ਹੈ Tirath ਉੱਤੋਂ ਗਿਆਨ ਨੂੰ, guru ਦੀ ਸਿੱਖਿਆ ਨੂੰ ਸਮਝਣ ਦੀ। ਜੇਕਰ ਕਿਸੇ ਮਨੁੱਖ ਦਾ ਗਿਆਨ ਵਿੱਚ ਇਸ਼ਨਾਨ ਹੋ ਜਾਵੇ, ਤਾਂ ਉਹ ਮਨੁੱਖ ਆਪਣੀ ਮਨੁੱਖਾ ਜ਼ਿੰਦਗੀ ਵਿੱਚ ਸਫਲ ਹੋ ਜਾਵੇਗਾ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।